ਦੁਬਾਰਾ ਜਾਂਦੇ ਨੇ ਭਾਈ, ਦੁਬਾਰਾ ਦੁਬਾਰਾ ਚੱਲੇ ਨੇ।
ਹੈਂ? ਉਹਦੇ ਕੀ ਉਹ ਮਾਰਿਆ ਉਹਦੇ?
ਹੂੰ।
ਤੇ SGPC ਦੇ ਮੈਂਬਰਾਂ ਅਤੇ ਡੇਰੇ ਦੇ ਮਹੰਤਾਂ ਵਿਚਾਲੇ ਜੰਮ ਕੇ ਤਲਵਾਰਾਂ ਚੱਲੀਆਂ ਨੇ। ਜੀ ਹਾਂ, ਦੋਵਾਂ ਧਿਰਾਂ ਵਿਚਾਲੇ ਖੂਨੀ ਸੰਘਰਸ਼ ਹੋਇਆ ਹੈ, ਜਿਸ ਤੋਂ ਬਾਅਦ ਕਰੀਬ ਛੇ ਸੱਤ ਵਿਅਕਤੀ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਏ ਗਏ ਨੇ। ਦਰਅਸਲ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਦੋਵਾਂ ਧਿਰਾਂ ਵਿਚਾਲੇ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਦੋਵੇਂ ਧਿਰਾਂ ਵਿਚਾਲੇ ਜੰਮ ਕੇ ਡਾਂਗਾ ਸੋਟੇ ਚੱਲੇ। ਉੱਥੇ ਹੀ ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਤਲਵਾਰਾਂ ਨਾਲ ਇੱਕ ਦੂਜੇ ਨੂੰ ਜ਼ਖਮੀ ਕਰਨ ਦੇ ਇਲਜ਼ਾਮ ਵੀ ਲਗਾਏ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕਿ ਕਈ ਲੋਕ ਹੱਥਾਂ ਵਿੱਚ ਡਾਂਗਾ ਫੜੀ ਨਜ਼ਰ ਆ ਰਹੇ ਨੇ।
ਦੁਬਾਰਾ ਜਾਂਦੇ ਨੇ ਭਾਈ, ਦੁਬਾਰਾ ਦੁਬਾਰਾ ਚੱਲੇ ਨੇ।
ਹੈਂ? ਹੁਣ ਉਹਦੇ ਕੀ ਉਹ ਮਾਰਿਆ ਉਹਦੇ?
ਹੂੰ।
ਦਰਅਸਲ ਇਹ ਪੂਰਾ ਮਾਮਲਾ ਖੰਨਾ ਦੇ ਪਾਇਲ ਦੇ ਪਿੰਡ ਬਿਲਾਸਪੁਰ ਚ ਵਾਪਰਿਆ, ਜਿੱਥੇ ਕਿ ਇੱਕੀ ਏਕੜ ਜ਼ਮੀਨ ਨੂੰ ਲੈ ਕੇ SGPC ਅਤੇ ਡੇਰੇ ਦੇ ਮਹੰਤਾਂ ਵਿਚਾਲੇ ਜੰਮ ਕੇ ਝੜਪਾਂ ਹੋਈਆਂ ਨੇ। ਖੂਨੀ ਸੰਘਰਸ਼ 'ਚ ਦੋਨਾਂ ਧਿਰਾਂ ਦੇ ਕਰੀਬ ਅੱਧਾ ਦਰਜਨ ਤੋਂ ਜ਼ਿਆਦਾ ਵਿਅਕਤੀ ਜ਼ਖਮੀ ਹੋ ਗਏ ਨੇ। ਜ਼ਖਮੀਆਂ ਵਿੱਚ ਕਈਆਂ ਦੇ ਹੱਥ ਵੱਢੇ ਗਏ ਨੇ, ਕਈਆਂ ਦੀਆਂ ਬਾਹਾਂ ਅਤੇ ਕਈਆਂ ਨੂੰ ਚਿਹਰੇ ਅਤੇ ਸਰੀਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਡੇਰੇ ਦੇ ਮਹੰਤ ਧਿਰਾਂ ਦੀ ਮੰਨੀਏ ਤਾਂ ਇਹ ਜ਼ਮੀਨ ਉਹਨਾਂ ਕੋਲ ਕਰੀਬ ਡੇਢ ਸੌ ਸਾਲ ਪੁਰਾਣੀ ਹੈ ਅਤੇ ਡੇਢ ਸੌ ਸਾਲ ਤੋਂ ਹੀ ਉਹ ਇਸ ਜ਼ਮੀਨ ਤੇ ਖੇਤੀ ਕਰਦੇ ਆ ਰਹੇ ਨੇ, ਪਰ SGPC ਦੇ ਕਰੀਬ ਦੋ ਸੌ ਤੋਂ ਵੱਧ ਵਿਅਕਤੀਆਂ ਨੇ ਅੱਜ ਉਹਨਾਂ ਤੇ ਅਚਾਨਕ ਹਮਲਾ ਕਰ ਦਿੱਤਾ ਅਤੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਡੇਰੇ ਦੇ ਮਹੰਤਾਂ ਮੁਤਾਬਕ ਦੋਵੇਂ ਧਿਰਾਂ ਦਾ ਹਾਈ ਕੋਰਟ ਵਿੱਚ ਇਸ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਪਰ ਹਾਈ ਕੋਰਟ ਇਸ ਸੰਬੰਧੀ ਕੋਈ ਫੈਸਲਾ ਸੁਣਾਉਂਦੀ ਉਸ ਤੋਂ ਪਹਿਲਾਂ ਹੀ SGPC ਦੇ ਮੁਲਾਜ਼ਮ ਇਸ ਜ਼ਮੀਨ ਤੇ ਕਬਜ਼ਾ ਕਰਨ ਪਹੁੰਚ ਗਏ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਹਾਂਜੀ, ਗੁਰਜੀਤ ਦਾਸ ਜੀ, ਗੁਰਜੀਤ ਦਾਸ,
ਹੈ ਜੀ? ਗੁਰਵੀਰ ਦਾਸ,
ਗੁਰਜੀਤ ਦਾਸ।
ਗੁਰਜੀਤ ਦਾਸ।
ਗੁਰਜੀਤ ਦਾਸ।
ਹਾਂਜੀ।
ਕੀ ਹੋਇਆ ਮਾਮਲਾ, ਕੀ ਹੈ ਜਿਹੜਾ ਬਿਲਾਸਪੁਰ ਹੋਇਆ ਅੱਜ?
ਮਾਮਲਾ ਜੀ, ਇਹਨਾਂ ਨੇ ਦੋ ਤਿੰਨ ਸੌ ਬੰਦੇ ਨੇ ਆ ਕੇ ਸਾਡੀ ਹਮਲਾ ਕਰਿਆ ਸਾਡੇ 'ਤੇ, ਅਟੈਕ। ਪ੍ਰੋ ਜ਼ਮੀਨ ਸਾਡੀ ਵਾਹੁਣ ਲੱਗ ਗਏ ਆ ਕੇ ਧੱਕੇ ਨਾਲ, ਡਾਂਗਾਂ ਮਾਰੀਆਂ ਸਿਰ ਦੇ ਵਿੱਚ ਸਾਡੇ, ਕਿਰਪਾਨਾਂ ਮਾਰੀਆਂ ਸਾਡੇ ਪਰਿਵਾਰ ਦੇ ਵਿੱਚ ਡਾਂਗਾਂ ਮਾਰੀਆਂ ਅਤੇ ਟਰੈਕਟਰ ਚਾੜ੍ਹ ਤੇ ਇੱਕ ਦੋ ਨੇ। ਹਾਂਜੀ
ਇਹ ਸ਼- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਨੇ ਦੱਸਿਆ ਵੀ ਜ਼ਮੀਨ ਦਾ ਫੈਸਲਾ ਸਾਡੇ ਹੱਕ 'ਚ ਹੋਇਆ ਹੋਇਆ।
ਹਾਂਜੀ।
ਕੀ
ਕੋਈ ਹੱਕ ਕੋਈ ਹੱਕ 'ਚ ਨਹੀਂ ਹੋਇਆ ਜੀ। ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਆ, ਹਾਈ ਕੋਰਟ 'ਚ ਚੱਲ ਰਿਹਾ। ਇਹ ਤਾਂ ਉਦਾਸੀ ਡੇਰਾ, ਉਦਾਸੀ ਡੇਰੇ ਦਾ ਤਾਂ ਇਹਨਾਂ ਦਾ ਅਧਿਕਾਰ ਹੀ ਨਹੀਂ ਕੋਈ ਇਹਨਾਂ ਨੂੰ ਕੇਸ ਲਾਉਣ ਦਾ ਇਹਦੇ 'ਤੇ।
ਕਿਹਦੇ ਨਾਮ ਕਿਹਦੇ ਜ਼ਮੀਨ ਇਹ?
ਹਾਂਜੀ ਹਾਂਜੀ।
ਜ਼ਮੀਨ ਕਿਹਦਾ?
ਨਾਮ ਇਹ ਸਮਾਧ ਬਾਬਾ ਕੇਸਰ
ਸਮਾਧ ਬਾਬਾ ਕੇਸਰ ਦਾਸ ਜੀ।
ਸਮਾਧ ਬਾਬਾ।
ਦਾਸ। ਹਾਂਜੀ, ਬਾਕੀ ਹਾਂਜੀ, ਮਹੰਤ ਕੇਵਲ ਦਾਸ ਜੀ ਨੇ ਮੌਜੂਦਾ ਮਹੰਤ।
ਹਾਂ, ਸਾਡੇ ਕੋਲ ਉਰਦੂ ਦੀ ਉਰਦੂ ਦੀ ਸਾਡੇ ਕੋਲ ਪੁਰਾਣੀ ਲਿਖਤ ਹੈਗੀ ਹੈ।
ਹਾਂਜੀ, ਮੈਂ ਉਹਨਾਂ ਦਾ ਚੇਲਾ।
ਬਾਅਦ ਦੇ ਵਿੱਚ ਹਾਂਜੀ।
ਕਿੰਨਾ ਪੁਰਾਣਾ ਕਬਜ਼ਾ ਤੁਹਾਡਾ? ਕਿੰਨਾ ਕੁ ਪੁਰਾਣਾ ਤੁਹਾਡਾ ਕਬਜ਼ਾ ਵਾ?
ਸਾਡਾ ਪ- ਸ਼ੁਰੂ ਤੋਂ ਹੀ ਹੈ, ਅਠਾਰਾਂ ਸੌ ਉਣਾਸੀ ਤੋਂ ਲੈ ਕੇ। ਆਪਣੇ ਕੋਲ ਸਾਰੇ ਡਾਕੂਮੈਂਟ ਪਏ ਨੇ, ਤੁਹਾਨੂੰ ਦਿਖਾ ਦਾਂਗੇ।
ਅੱਛਾ,
ਪਟਿਆਲਾ ਤੋਂ, ਹਾਂਜੀ, ਪਟਿਆਲਾ ਤੋਂ ਮਾਫੀ ਨਾ ਮਾਫੀਨਾਮਾ ਹੋਇਆ ਹੋਇਆ ਪਹਿਲਾਂ ਟੈਕਸ ਮਾਫ ਹੋਇਆ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਹਾਂਜੀ, ਜ਼ਖਮੀ ਸਾਡੇ ਛੇ ਜਣੇ ਨੇ ਜੀ।
ਛੇ।
ਹਾਂਜੀ, ਇਹਨਾਂ ਦੋ ਸੌ ਬੰਦੇ ਨੇ ਅਟੈਕ ਕਰਿਆ ਆ ਕੇ ਸਾਡੇ ਉੱਤੇ। ਤੁਸੀਂ ਦੇਖੋ, ਉੱਥੇ ਮੌਕੇ 'ਤੇ ਜਾ ਕੇ ਦੇਖ ਲਿਓ ਤੁਸੀਂ। ਅਸੀਂ ਪੁਲਿਸ ਨੂੰ ਇਨਫੋਰਮ ਕਰਿਆ ਬਾਅਦ ਦੇ ਵਿੱਚ ਸਰ, ਹਾਂਜੀ।
ਪੁਲਿਸ ਆਈ?
ਹਾਂਜੀ, ਪੁਲਿਸ ਆਈ ਆ ਬਾਅਦ ਦੇ ਵਿੱਚ।
ਬਾਅਦ ਚ ਆਈ ਜੀ।
ਸਾਨੂੰ ਤਾਂ ਹਸਪੀਟਲ ਲੈ ਆਏ ਸੀਗੇ ਇਹ ਪਹਿਲਾਂ ਪ੍ਰਾਈਵੇਟ ਹਸਪੀਟਲ, ਉੱਥੇ ਮੇਰੇ ਪੇਨ ਕਿਲਰ ਲਾ ਤੇ ਉਹਨਾਂ ਨੇ ਮੇਰਾ ਜ਼ਿਆਦਾ ਡੰਗ।
ਇੱਕ ਮਿੰਟ।
ਕਰਮਜੀਤ।
ਹਾਂਜੀ।
ਕਰ
ਕੀ ਮਾਮਲਾ ਜਿਹੜਾ ਅੱਜ ਝਗੜਾ ਹੋਇਆ ਤੁਹਾਡਾ, ਕੀ ਸੀਗਾ ਮਾਮਲਾ ਸਾਰਾ?
ਇਹ ਮਸਲਾ ਹੈਗਾ ਜੀ ਜ਼ਮੀਨ ਦਾ, ਜਿਹੜਾ ਮ, ਇਸ ਟਾਈਮ ਜਿਹੜਾ ਹਾਈ ਕੋਰਟ 'ਚ ਸਾਡਾ ਕੇਸ ਚੱਲ ਰਿਹਾ, ਪੈਂਡਿੰਗ ਆ। ਇਹਨਾਂ ਨੇ ਇਹਨਾਂ ਨੂੰ ਸ਼ਾਇਦ ਸੰਮਣ ਕੋਈ ਲੇਟ ਹੋਏ, ਇਹਨਾਂ ਨੇ ਦਰਖਾਸਤ ਦਿੱਤੀ ਡੀ ਸੀ ਦੇ ਵੀ ਸਾਡਾ ਉਹਦਾ ਮਤਲਬ ਸਾਨੂੰ ਕਬਜ਼ਾ ਦਵਾਇਆ ਜਾਵੇ। ਠੀਕ ਹੈ ਜੀ, ਉੱਨੀ ਤਰੀਕ ਸੀ ਉਹਦੀ। ਅਸੀਂ ਉੱਥੇ ਜਵਾਬ ਦੇ ਆਏ, ਸਾਡਾ ਵਕੀਲ ਸਾਹਿਬ ਸਾਡੇ ਜਵਾਬ ਦੇ ਦਿੱਤਾ ਉਹਨਾਂ ਨੇ, ਤਿੰਨ ਤਰੀਕ ਪਈ ਹੋਈ ਆ। ਜਦੋਂ ਡੀਸੀ ਸਾਹਿਬ ਨੇ ਇਹਨਾਂ ਨੂੰ ਤਿੰਨ ਤਰੀਕ ਦੇਤੀ ਆ ਤੇ ਪਹਿਲਾਂ ਕਿਹਦੇ ਆਰਡਰ ਤੇ ਆਏ? ਇਹਨਾਂ ਕੋਲ ਕੋਈ ਆਰਡਰ ਸੀਗਾ ਆਉਣ ਦਾ? ਦੋ ਸੌ ਬੰਦਾ ਚੜ੍ਹ ਕੇ ਆਇਆ ਸਾਡੇ ਪੰਜ ਸੱਤ ਬੰਦਿਆਂ ਦੇ ਪਰਿਵਾਰ ਦੇ, ਔਰ ਪਿੱਛੋਂ ਦੀ ਆਏ, ਜ਼ਮੀਨ ਦੇ ਪਿੱਛੋਂ ਦੀ ਆਏ ਔਰ ਅੱਗੇ ਇਹਨਾਂ ਨੇ ਤਿੰਨ ਟਰੈਕਟਰ ਉੱਤੇ ਚਾੜੇ ਸਾਡੇ, ਔਰ ਅਸੀਂ ਆਪਣੇ ਬਚਾਓ ਦੇ ਵਿੱਚ ਆਪਣਾ ਉਹ ਕੀਤਾ। ਅਸੀਂ ਕਿਸੇ ਦੇ ਘਰ ਨਹੀਂ ਮਾਰਨਗੇ, ਕਿਸੇ ਦੇ ਹਮਲਾ ਨਹੀਂ ਕੀਤਾ ਸੀ। ਸਾਡੇ ਜਦੋਂ ਘਰ ਕੋਈ ਆ ਕੇ ਵੜ ਗਿਆ ਬਿਨਾਂ ਆਰਡਰ ਤੋਂ, ਡੀਸੀ ਡੀਸੀ ਸਾਹਿਬ ਦੇ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਤਿੰਨ ਤਰੀਕ ਪਈ ਹੋਈ ਆ, ਇਹਨਾਂ ਕੋਲੇ ਵੀ ਗਈ ਹੈ ਕਾਪੀ, ਸਾਡੇ ਕੋਲ ਵੀ ਆ।
ਉਹ ਲਿਖਤੀ ਰੂਪ ਦੇ ਵਿੱਚ ਆਰਡਰ ਨੇ ਤੁਹਾਡੇ ਕੋਲ?
ਜੀ, ਲਿਖਤੀ ਜੀ, ਲਿਖਤੀ ਰੂਪ 'ਚ ਡੀਸੀ ਦੇ ਇਹ ਇਹ ਪੇਸ਼ ਹੋਏ ਸੀ ਵੀ ਸਾਨੂੰ ਕਬਜ਼ਾ ਦਵਾਇਆ ਜਾਵੇ। ਉੱਨੀ ਤਰੀਕ ਦੀ ਡੇਟ ਸੀ। ਉੱਨੀ ਤਰੀਕ ਸਾਡਾ ਵਕੀਲ ਜਾ ਕੇ ਉੱਥੇ ਆਪਣਾ ਜਵਾਬ ਦੇ ਆਇਆ ਸੀਗਾ। ਉਸ ਤੋਂ ਬਾਅਦ ਤਰੀਕ ਪਈ ਤਿੰਨ ਤਿੰਨ ਤਰੀਕ ਦਾ ਇਹਨਾਂ ਨੇ ਇੰਤਜ਼ਾਰ ਨਹੀਂ ਕੀਤਾ। ਇਹਨਾਂ ਨੇ ਅ, ਮਤਲਬ ਅ- ਅਚਾਨਕ ਆ ਕੇ ਪੂਰੀ ਤਿਆਰੀ ਨਾਲ।
ਜ਼ਮੀਨ ਕਿੰਨੀ ਆ?
ਜ਼ਮੀਨ ਕੋਈ ਵੀਹ ਕੁ ਏਕੜ ਹੈਗੀ ਆ।
ਜਿਹੜਾ ਇਹ ਰਕਬਾ ਜ਼ਮੀਨ ਦਾ ਕਿਹੜੇ ਪਿੰਡ ਦਾ ਵਾ?
ਇਹ ਬਿਲਾਸਪੁਰ ਦਾ ਹੈਗਾ ਜੀ।
ਜਦਕਿ ਦੂਜੇ ਪਾਸੇ SGPC ਨੇ ਵੀ ਇਸ ਜ਼ਮੀਨ ਤੇ ਆਪਣਾ ਕਬਜ਼ਾ ਦੱਸਿਆ ਹੈ। ਉਹਨਾਂ ਮੁਤਾਬਕ ਉਹ ਹੇਠਲੀ ਅਦਾਲਤ ਵਿੱਚੋਂ ਕੇਸ ਜਿੱਤ ਚੁੱਕੇ ਨੇ ਅਤੇ ਅੱਜ ਆਪਣਾ ਕਬਜ਼ਾ ਲੈਣ ਪਹੁੰਚੇ ਸੀ ਅਤੇ ਆਪਣਾ ਕਬਜ਼ਾ ਲੈਣ ਲਈ ਜ਼ਮੀਨ ਕੋਲ ਖੜੇ ਸੀ ਤਾਂ ਪਿੱਛੇ ਤੋਂ ਡੇਰੇ ਦੇ ਮਹੰਤਾਂ ਨੇ ਉਹਨਾਂ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ ਤੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੇ ਕੁਝ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਹਾਂਜੀ ਸਕੱਤਰ ਸਾਹਿਬ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵਿਜੇ ਸਿੰਘ ਹੈ ਜੀ, ਐਡੀਸ਼ਨਲ ਸਕੱਤਰ ਸ਼੍ਰੋਮਣੀ।
ਤੇ ਕੀ ਘਟਨਾ ਵਾਪਰੀ ਉੱਥੇ ਤੁਹਾਡੇ ਨਾਲ, ਕੀ ਆ ਜਿਹੜਾ ਤੁਸੀਂ ਅੱਜ ਜ਼ਖਮੀ ਹੋਏ ਹੋ ਹਸਪਤਾਲ ਦੇ ਵਿੱਚ?
ਦੇਖੋ ਜੀ, ਅਸੀਂ ਤਾਂ ਖਲੋਤੇ ਸਾਂ, ਅਸੀਂ ਤਾਂ ਆਪਣੀ ਜ਼ਮੀਨ ਵਾਹੁਣ ਵਾਸਤੇ ਗਏ ਸਾਂ ਤੇ ਖਲੋਤਿਆਂ ਤੇ ਉਹਨਾਂ ਨੇ ਸਾਡੇ ਜਿਹੜੀਆਂ ਕਿਰਪਾਨਾਂ ਚਲਾਈਆਂ, ਨਸ਼ਿਆਂ ਦੇ ਨਸ਼ੇ ਦੇ ਨਾਲ ਧੁੱਤ ਸੀ।
ਇਹ ਕਿਹੜੇ ਪਿੰਡ ਦਾ ਮਾਮਲਾ ਸਕੱਤਰ ਸਾਹਿਬ?
ਇਹ ਬਿਲਾਸਪੁਰ ਦਾ, ਅ, ਪਿੰਡ ਬਿਲਾਸਪੁਰ ਦਾ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਪੰਦਰਾਂ ਸੋਲਾਂ ਬੰਦੇ ਜ਼ਖਮੀ ਨੇ, ਵਿੱਚੋਂ ਚਾਰ ਪੰਜ ਬਹੁਤ ਗੰਭੀਰ ਨੇ ਤੇ ਉਹ ਮੁਲਾਜ਼ਮ ਸਾਡੇ ਵਿਚਾਰੇ ਤੋਂ ਉਹਨਾਂ ਨੇ ਹੁਕਮ ਮੰਨਿਆ ਨੇ।
ਇਸ ਕਰਕੇ ਅਸੀਂ ਤਾਂ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ, ਅਸੀਂ ਤਾਂ ਗੱਲ ਕਰ ਰਹੇ ਹਾਂ ਜੀ, ਉਹਨਾਂ ਨੇ ਸਾਡੇ ਹਮਲਾ ਕਰਤਾ।
ਅਸਲ ਵਿੱਚ ਕਿਹੜੀ ਗੱਲ ਨੂੰ ਲੈ ਕੇ ਬਹਿਸ ਵਸਈਆ ਹੋਇਆ ਉੱਥੇ, ਜਿਹੜਾ ਇੰਨਾ ਝਗੜਾ ਵਧਿਆ?
ਨਹੀਂ, ਕੋਈ ਬਹਿਸ ਵਸਈਆ ਨਹੀਂ ਕੋਈ, ਉਹ ਤਾਂ ਆਉਂਦਾ ਸਾਰੀ ਕਿਰਪਾਨਾਂ ਮਾਰਨ ਲੱਗ ਪਏ ਜੀ। ਸਾਡੀ ਗੱਲਬਾਤ ਉਹ ਬਸ- ਬਹਿ- ਬਹਿਸ ਵਸਈਆ ਕਿਸੇ ਨਾਲ ਹੋਇਆ ਹੀ ਨਹੀਂ।
ਕੀ ਕਹਿਣਾ ਚਾਹੁੰਦੇ ਜੀ ਸਰਕਾਰ ਪ੍ਰਸ਼ਾਸਨ ਨੂੰ?
ਸਰਕਾਰ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਮਿਲੇ ਹਾਂ ਤੇ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਪਰਚਾ ਕਰਨਾ ਚਾਹੀਦਾ। ਸਾਡੇ ਸੈਕਟਰੀ ਸਾਹਿਬ ਵੀ ਕਹਿ ਕੇ ਗਏ ਨੇ ਤੇ ਤੁਰੰਤ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਨਸ਼ੇ ਕੀਤੇ ਸੀ। ਨਸ਼ੇ ਦੇ ਨਾਲ ਜਿਹੜੇ ਉਹ ਅ, ਸਾਨੂੰ ਮਤਲਬ ਇਹਨਾਂ ਕਿਰਪਾਨਾਂ ਮਾਰੀਆਂ। ਇਹ ਧੰਨ ਗੁਰੂ ਰਾਮਦਾਸ ਦੀ ਜਾਇਦਾਦ ਆ, ਇਹ ਕੋਈ ਨਿੱਜੀ ਬੰਦੇ ਦੀ ਜਾਇਦਾਦ ਨਹੀਂ। ਅਸੀਂ ਬਤੌਰ ਸੈਕਟਰੀ ਧੰਨ ਗੁਰੂ ਰਾਮਦਾਸ ਦੀ ਸਾਡਾ ਫਰਜ਼ ਆ ਵੀ ਅਸੀਂ ਉਹਦੀ ਜਾਇਦਾਦ ਸੰਭਾਲੀਏ। ਅਸੀਂ ਉਹੀ ਆਪਣੀ ਜਾਇਦਾਦ ਸੰਭਾਲਣ ਆਏ ਸਾਂ। ਸਾਡੇ ਸਾਡੇ ਕੋਲ ਅਧਿਕਾਰ ਖੇਤਰ ਆ, ਸਾਡੇ ਕੋਲ ਜੈ- ਅ, ਅਦਾਲਤ ਤੋਂ ਅਸੀਂ ਕੇਸ ਜਿੱਤੇ ਆ ਸਾਰਾ ਕੁਛ।
ਉਧਰ ਇਸ ਝੜਪ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਨਿਖਿਲ ਗਰਗ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਮੁਤਾਬਕ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈ, ਜਿਸ ਮੁਤਾਬਕ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅ, ਡਿਪਟੀ ਸਾਹਿਬ, ਜਿਹੜਾ ਅੱਜ ਮਾਮਲਾ ਬਿਲਾਸਪੁਰ ਦੇ ਵਿੱਚ ਹੋਇਆ ਸ਼੍ਰੋਮਣੀ ਕਮੇਟੀ ਦੇ ਮਹੰਤ ਦੇ ਵਿਚਾਲੇ, ਕੀ ਮਾਮਲਾ ਸੀਗਾ ਸਰ?
ਸਾਨੂੰ ਇੱਕ ਇਤਲਾਹ ਆਈ ਸੀਗੀ ਅਰਾਊਂਡ ਦਸ ਕੁ ਵਜੇ ਥਾਣੇ ਦੋਰਾਹੇ ਕਿ ਇੱਕ ਆਪਣੇ ਬਿਲਾਸਪੁਰ ਪਿੰਡ 'ਚ ਸ਼੍ਰੋਮਣੀ ਕਮੇਟੀ ਅਤੇ ਮਹੰਤਾਂ ਵਿੱਚ ਲੜਾਈ ਹੋਈ ਹੈ। ਅਸੀਂ ਜਦੋਂ ਮੌਕੇ 'ਤੇ ਪਹੁੰਚੇ, ਉਦੋਂ ਤੱਕ ਥੋੜ੍ਹਾ ਜਿਹਾ ਕਰਾਊਡ ਸੀ, ਉਹ ਅਸੀਂ ਡਿਸਪਰਸ ਕਰਾਤਾ ਅਤੇ ਇਹਨਾਂ ਦਾ ਕੋਈ ਲੈਂਡ ਨੂੰ ਲੈ ਕੇ ਕੋਈ ਉਹਨਾਂ ਦੇ ਆਪਸ ਕੋਈ ਪਹਿਲਾਂ ਤੋਂ ਕੋਈ ਕੋਰਟ 'ਚ ਕੇਸ ਚੱਲ ਰਹੇ ਨੇ, ਉਹ ਅਸੀਂ ਕਲੈਰਿਟੀ ਕਰ ਰਹੇ ਹਾਂ ਅਤੇ ਇਹ ਦੋਨੋਂ ਧਿਰਾਂ ਹਸਪਤਾਲ ਦਾਖਲ ਹੋਈਆਂ ਨੇ। ਜਦੋਂ ਸਾਡੇ ਕੋਲ ਐਮ ਐਲ ਆਰ ਆ ਜਾਏਗੀ, ਅਸੀਂ ਬਿਆਨ ਲਿਖ ਕੇ ਜੋ ਕਾਰਵਾਈ ਬੰਦ ਕਰ ਦਾਂਗੇ ਜੀ।
ਜਿਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਵੀ ਅਸੀਂ ਪੁਲਿਸ ਨੂੰ ਪਹਿਲਾਂ ਲਿਖਤੀ ਰੂਪ ਦੇ ਵਿੱਚ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੇ ਹਾਂ, ਪਰ ਉੱਥੇ ਪੁਲਿਸ ਨਹੀਂ ਪਹੁੰਚੀ ਹੈਗੀ, ਵੀ ਜਿਸ ਕਾਰਨ ਇਹ ਝਗੜਾ ਵਧਿਆ। ਨਹੀਂ ਜੇ ਪੁਲਿਸ ਚਾਹੁੰਦੀ ਤਾਂ ਨਹੀਂ ਹੋਣਾ ਸੀਗਾ ਇਹ ਸਾਰਾ ਕੁਛ।
ਅ- ਅਸੀਂ ਵੈਰੀਫਾਈ ਕਰਦੇ ਹਾਂ ਜੀ ਕਿ ਉਹ ਐਪਲੀਕੇਸ਼ਨ ਕਿਹਨੂੰ ਆਈ ਹੈ। ਇੱਕ ਵਾਰੀ ਮੇਰੇ ਵੀ ਜਸਟ ਹੁਣੀ ਨੋਟਿਸ ਆਇਆ ਕਿ ਤੁਸੀਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਐਪਲੀਕੇਸ਼ਨ ਆਈ ਹੈ।
ਤਾਂ ਹੁਣ ਇੱਥੇ ਕੌਣ ਗਲਤ ਹੈ ਤੇ ਕੌਣ ਸਹੀ, ਫਿਲਹਾਲ ਇਸ ਬਾਰੇ ਕੁਝ ਵੀ ਟਿੱਪਣੀ ਕਰਨਾ ਨਾਮੁਨਾਸਿਬ ਹੋਵੇਗਾ, ਪਰ ਦੋਵਾਂ ਧਿਰਾਂ ਵਿਚਾਲੇ ਜਿਸ ਪ੍ਰਕਾਰ ਇਹ ਖੂਨੀ ਝੜਪ ਹੋਈ ਏ, ਉਸ ਨੇ ਇਲਾਕੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਉੱਥੇ ਹੀ ਐਸਜੀਪੀਸੀ ਅਤੇ ਡੇਰੇ ਦੇ ਮਹੰਤਾਂ ਵਿਚਾਲੇ ਹੋਈ ਇਸ ਝੜਪ ਵਿੱਚ ਜੋ ਲੋਕ ਜ਼ਖਮੀ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕਈ ਗੰਭੀਰ ਜ਼ਖਮੀ ਨੇ, ਕਈਆਂ ਦੇ ਹੱਥ ਵੱਢੇ ਗਏ ਨੇ ਅਤੇ ਕਈਆਂ ਦੀ ਬਾਹਾਂ ਅਤੇ ਸਰੀਰ ਤੇ ਬੇਹੱਦ ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਅਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ। ਖੰਨਾ ਤੋਂ ਗੁਰਮਿੰਦਰ ਢਿੱਲੋਂ, Central Punjab TV.